ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਬੋਰ ਆ ਜਿਹੜਾ ਇਹ ਅ, ਜਹਾਂਗੀਰ ਪਿੰਡ ਧੂਰੀ ਸ਼ਹਿਰ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਜਿਹੜਾ ਬਾਈਆਂ ਨੇ ਨਮੋਲ ਜੀਆਂ ਨੇ ਕੀਤਾ ਠੀਕ। ਨਵਾਂ ਬੋਰ ਕਰਾਉਂਦੇ ਤਾਂ ਤ- ਤਕਰੀਬਨ ਢਾਈ ਤੋਂ ਤਿੰਨ ਲੱਖ ਰੁਪਇਆ ਖਰਚਾ ਸੀ। ਇਹਨਾਂ ਦੀ ਮਾਹਰ ਟੀਮ ਜਿਹੜੀ ਆਈ ਸੀ, ਕੰਪ- ਕੰਪਿਊਟਰ ਦੇ ਨਾਲ, ਕੈਮਰੇ ਦੇ ਨਾਲ ਇਹਨਾਂ ਨੇ ਬੋਰ ਠੀਕ ਚੈੱਕ ਕੀਤਾ ਪਹਿਲਾਂ। ਉਸ ਤੋਂ ਬਾਅਦ ਜੋ ਨੁਕਸ ਸੀਗਾ ਉਹ ਕੱਢ ਕੇ ਇਹ ਜਿਹੜਾ ਬੋਰ ਆ ਬਹੁਤ ਵਧੀਆ ਢੰਗ ਨਾਲ ਚਲਾਇਆ ਇਹਨਾਂ ਨੇ। ਆ ਜਿਹੜੇ ਮਾਲਕ ਨੇ ਇਹ, ਇਹਨਾਂ ਨੂੰ ਪੁੱਛਦੇ ਆ ਵੀ ਕੀ ਰਿਸਪੌਂਸ ਹੈ ਇਹਨਾਂ ਦਾ। ਖੁਸ਼ ਹੋ ਜੀ ਤੁਸੀਂ?
ਹਾਂਜੀ, ਅਸੀਂ ਪਲਾਸਟਿਕ ਦਾ ਮਾਲ ਪਾਈ, ਪਹਿਲਾਂ ਟੋਟਾ ਪਾ ਕੇ ਫਿਰ ਇਹਨੇ ਚੰਗੀ ਤਰ੍ਹਾਂ ਚੈੱਕ ਕਰਕੇ ਟੋਟਾ ਲਾਇਆ ਜੀ ਇਹਨੇ ਪਲਾਸਟਿਕ ਦਾ ਪਲਾਸਟਿਕ ਦਾ ਟੋਟਾ ਲਾ ਕੇ ਫਿਰ ਇਹਨਾਂ ਨੇ ਸਾਰਾ ਆਪਦਾ ਐਡਜਸਟਮੈਂਟ ਕਰਕੇ ਸਾਡਾ ਚਿੱਤ ਖੁਸ਼ ਕਰਤਾ।
ਹਾਂ, ਟੋਟਾ ਲਾਇਆ ਪਲਾਸਟਿਕ ਦਾ ਪਹਿਲਾਂ ਕੈਮਰੇ ਮਾਰੇ ਨੇ।
ਅਸੀਂ ਤਿੰਨ ਲੱਖ ਰੁਪਏ ਤੋਂ ਬਚ ਗਏ। ਇਹ ਬੰਦੇ ਜਿਉਂਦੇ ਵਸਦੇ ਰਹਿਣ, ਸਾਡਾ ਬਹੁਤ ਧੰਨਵਾਦ ਹੈ ਇਹਨਾਂ ਅਨਮੋਲ ਤੋਂ ਨੇ ਪਿੰਡ ਅਨਮੋਲ ਹੈ। ਜੇ ਕਿਸੇ ਭਾਈ ਨੂੰ ਜ਼ਰੂਰਤ ਹੋਵੇ।